ravneet bittu ਵਾਲੇ ਮਸਲੇ ਦੀ ਜੇ ਗੱਲ ਕਰੀਏ ਤਾਂ ravneet bittu ਨੂੰ ਹਰਿਆਣੇ 'ਚ ਭੇਜਣ ਨੂੰ ਇਹ ਤਿਆਰ ਸੀਗੇ। ਤਾਂ ਆਪਾਂ ਸ਼ਾਇਦ ਇਸ ਗੱਲ ਦਾ ਲਾ ਲਿਆ ਸੀ ਅੰਦਾਜ਼ਾ, ਆਪਾਂ ਗੱਲਬਾਤ ਵੀ ਕੀਤੀ ਸੀ ਕਿ ਹਰਿਆਣੇ ਦੇ ਵਿੱਚ ਆਪਣਾ ਜਿਹੜਾ ਰੈਗੂਲਰ khabarsaar programme ਆ, ਉਹਦੇ ਵਿੱਚ ਇਹ ਗੱਲ ਕੀਤੀ ਸੀਗੀ ਕਿ ਅਸਲ 'ਚ ravneet bittu ਜਾਣਾ ਵੀ ਇੱਧਰੋਂ ਚਾਹੁੰਦੇ ਸਨ ਹਰਿਆਣੇ 'ਚੋਂ, ਪੰਗਾ ਉੱਥੇ ਪਾ ਲਿਆ ਸੀ ਭਾਜਪਾ ਨੇ, ਭਾਜਪਾ ਦੇ ਹੀ ਬੰਦਿਆਂ ਨੇ ਇਤਰਾਜ਼ ਜਤਾਇਆ ਸੀਗਾ। ਨੰਬਰ ਇੱਕ, ਉਹਨਾਂ ਦਾ ਕਹਿਣਾ ਸੀਗਾ ਕਿ ਇੱਕ ਤੇ ravneet bittu Punjab 'ਚੋਂ ਆਉਂਦੇ ਨੇ, ਪੰਜਾਬ ਦੇ ਨਾਲ ਸਾਡਾ ਜਿਹੜਾ ਹੈ ਨਾ ਉਹ ਝਗੜਾ ਹੈ, ਸਾਡਾ ਝਗੜਾ ਹੈ ਕਈ ਮਾਮਲੇ, ਉੱਦਾਂ ਨਹੀਂ ਝਗੜਾ ਕੋਈ ਡਾਂਗ ਸੋਟੇ ਦਾ ਝਗੜਾ ਨਹੀਂ ਹੈ ਬਈ, ਕੁਝ ਸਾਡੇ ਆਪਣੇ ਜਿਹੜੇ ਸਾਂਝੇ ਵਿਵਾਦ ਨੇ। ਤਾਂ ਇੱਕ ਤੇ ਇਹਨਾਂ ਦਾ ਸਟੈਂਡ ਜਿਹੜਾ ਸਪਸ਼ਟ ਨਹੀਂ ਹੈ, ਤੇ ਦੂਜੀ ਇਹ ਹੈ ਕਿ ਜਿਹੜੀ ਸਾਡੀ ਸੀਟ ਆ ਇਹਦੇ ਤੇ ਕੋਈ ਬਾਹਰੀ ਕਿਉਂ ਆਵੇ। ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਉੱਥੇ ਅੰਦਰ ਖਾਤੇ ਚੱਲਦੀਆਂ ਪਈਆਂ ਸੀਗੀਆਂ ਹਰਿਆਣੇ ਦੀ ਭਾਜਪਾ 'ਚ। ਅੱਜ ਖਬਰ ਜਿਹੜੀ ਹੈ ਉਹ ਇਹ ਲੱਗੀ ਆ ਕਿ ਬਲ ਜੇ ਬਲਵੀਰ ਖਿੱਚਰ ਜੀ ਵੀ ਕਹਿ ਰਹੇ ਆ ਕਿ ਰਾਜਸਥਾਨ ਤੋਂ ਇਹ ਭੇਜੇ ਜਾ ਰਹੇ ਆ। ਜੀ ਬਿਲਕੁਲ, ਖਬਰਾਂ ਅੱਜ ਇਹ ਕਹਿੰਦੀਆਂ ਨੇ ਕਿ ਦਰਅਸਲ ਹੁਣ ਇਹਨਾਂ ਨੇ ਫੈਸਲਾ ਕੀਤਾ ਕਿ ਰਾਜਸਥਾਨ ਵਾਇਆ ਜਿਹੜਾ ਹੈ ਨਾ ਉਹ ਭੇਜਿਆ ਜਾਵੇ ਬਿੱਟੂ ਜੀ ਨੂੰ, ਮਤਲਬ ਕਿ ਰਾਜਸਥਾਨ ਚੋਂ ਰਾਜ ਸਭਾ 'ਚ ਭੇਜਿਆ ਜਾਵੇ। ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਉਹ ਇਸੇ ਵਾਸਤੇ ਹੋ ਰਿਹਾ ਕਿਉਂਕਿ ਹਰਿਆਣਾ ਦੀ ਰਾਜ ਸਭਾ ਜਿਹੜੀ ਉਹ ਖਾਲੀ ਹੋਏਗੀ ਸੀਟ, ਉਹਦੇ ਵਾਸਤੇ ਉੱਥੇ ਤਕੜੇ ਦਾਅਵੇਦਾਰ ਆ, ਜਿਵੇਂ ਉਹ ਬੀਬੀ ਚੌਧਰੀ ਆ, ਉਹਦੀ ਕੁੜੀ ਵੀ ਦਾਅਵੇਦਾਰ ਆ, ਇੱਕ ਇਹਨਾਂ ਦਾ ਸਾਬਕਾ ਸਟੇਟ ਪ੍ਰੈਜ਼ੀਡੈਂਟ ਹੁੰਦਾ ਸੀਗਾ ਉਹ ਵੀ ਦਾਅਵੇਦਾਰ ਆ, ਤਿੰਨ ਚਾਰ ਹੋਰ ਦਾਅਵੇਦਾਰ ਆ। ਤਾਂ ਅੰਦਰੋਂ ਖਾਤੇ ਇਹ ਪਤਾ ਕੀ ਹੁੰਦੀ ਆ ਗੇਮ, ਮੈਂ ਤੁਹਾਨੂੰ ਨਾ ਇੱਕ ਚੀਜ਼ ਦੱਸਾਂ ਰਾਜਨੀਤੀ ਦੀ। ਸਾਨੂੰ ਚਲੋ ਇਹਨਾਂ ਨਾਲ ਬੈਠਣ ਉੱਠਣ ਦਾ ਮੌਕਾ ਮਿਲਦਾ ਤੇ ਪਤਾ ਲੱਗ ਜਾਂਦੀਆਂ ਹੁੰਦੀਆਂ ਨੇ ਕੁਝ ਗੱਲਾਂ। ਅਸਲ 'ਚ ਕੀ ਹੁੰਦਾ ਹੈ ਕਿ ਪਾਰਟੀ ਦੇ ਅੰਦਰ ਵੀ ਇੱਕ ਤਰ੍ਹਾਂ ਨਾਲ ਇੱਕ ਮੁਕਾਬਲੇਬਾਜ਼ੀ ਚੱਲਦੀ ਹੈ, ਜਿਵੇਂ ਆਪੋਜੀਸ਼ਨ ਦੇ ਨਾਲ ਇਹ ਲੜਦੇ ਆ ਨਾ, ਇੱਕ ਲੜਾਈ ਇਹਨਾਂ ਦੀ ਜਿਹੜੀ ਆ ਪਾਰਟੀ ਦੇ ਅੰਦਰ ਚੱਲਦੀ ਹੁੰਦੀ ਆ। ਪਰ ਜਦੋਂ ਇਸ ਤਰ੍ਹਾਂ ਦਾ ਮਸਲਾ ਬਣ ਜਾਂਦਾ ਹੈ ਤਾਂ ਉਦੋਂ ਇਹ ਇੱਕ ਹੋ ਜਾਂਦੇ ਆ ਕਿ ਜਿਵੇਂ ਹੁਣ ਬਾਰੀ ਆ ਰਿਹਾ ਸੀਗਾ, ਫਿਰ ਇਹ ਇੱਕ ਹੋ ਗਏ ਉੱਥੋਂ ਹਰਿਆਣੇ ਵਾਲੇ। ਤਾਂ ਇੱਕ ਹੋਣ ਤੋਂ ਭਾਵ ਕੀ ਆ ਕਿ ਪੂਰੀ ਇਹਨਾਂ ਨੇ ਲੌਬਿੰਗ ਕਰ ਦਿੱਤੀ। ਤਾਂ ਉਹਦੇ 'ਚ ਕੀ ਹੁੰਦਾ ਕਿ ਉਹ ਡਾਇਰੈਕਟਲੀ ਨਹੀਂ ਆਉਂਦੇ ਵੱਡੇ ਨੇਤਾ, ਉਹ ਜਿਹੜੇ ਛੋਟੇ ਉਹਨਾਂ ਦੇ ਆਪਣੇ ਬੰਦੇ ਹੁੰਦੇ ਨੇ ਨਾ, ਤਾਂ ਉਹ ਬੰਦੇ ਜਿਹੜੇ ਆ ਉਹ ਆ ਕੇ ਫਿਰ ਮਤਲਬ ਕਿ ਵਿਰੋਧ ਦਰਜ ਕਰਵਾਉਂਦੇ ਆ। ਸੋ ਇਹ ਸਿਸਟਮੈਟਿਕਲੀ ਗੇਮਾਂ ਹੁੰਦੀਆਂ ਇਹਨਾਂ ਦੀਆਂ, ਠੀਕ ਹੈ ਨਾ ਸਰ। ਸੋ ਹੁਣ ravneet bittu ਜਿਹੜੇ ਆ ਉਹਨਾਂ ਨੂੰ ਵਾਇਆ ਰਾਜਸਥਾਨ ਭੇਜਿਆ ਜਾ ਸਕਦਾ ਹੈ।